ਸਰ ਵਾਓ, ਇਹ ਸੋਫਾ ਤਾਂ ਮੈਂ ਫਿਲਮਾਂ ਵਗੈਰਾ 'ਚ ਹੀ ਦੇਖਿਆ ਹੈ, ਤਾਂ ਬਹੁਤ ਸੋਹਣਾ ਸੋਫਾ ਹੈ।
ਮੈਮ, ਅਸੀਂ ਵੀ ਉਹੀ ਸੋਫਾ, ਸਾਡੇ ਕੋਲ ਕਸਟਮਰ ਆਉਂਦੇ ਸੀਗੇ ਬਾਹਰੋਂ, ਯੂਕੇ ਤੋਂ, ਇੰਗਲੈਂਡ ਤੋਂ, ਆ ਸੋਫਾ ਡਿਜ਼ਾਈਨ ਦਿਖਾਉਂਦੇ ਸਾਨੂੰ, ਇਹ ਡਿਜ਼ਾਈਨ ਦਿਖਾਉਂਦੇ ਆ ਤੇ ਅਸੀਂ ਇਹ ਸੋਫਾ ਪਤਾ ਨਹੀਂ ਕਿੰਨੀ ਵਾਰ ਬਣਾ ਚੁੱਕੇ ਹਾਂ, ਬਟ ਅਸੀਂ ਹੁਣ ਪਹਿਲੀ ਵਾਰ ਅੰਦਰ ਵੀ ਰੱਖਿਆ ਹੋਇਆ।
ਇਹ ਤੁਸੀਂ ਖੁਦ ਬਣਾਇਆ ਹੈ?
ਬਹੁਤ ਜ਼ਿਆਦਾ ਵੈਰਾਈਟੀ ਲੱਗੀ ਹੋਈ ਹੈ, ਦੇਖੋ ਸਾਰੇ ਦੇ ਸਾਰੇ ਸੋਫੇ।
ਸਰ, ਇਹ ਮੈਂ ਤਾਂ ਸਵੇਰੇ ਇੰਸਟਾਗ੍ਰਾਮ ਤੇ ਦੇਖਿਆ ਸੀ ਇਹ ਡਿਜ਼ਾਈਨ।
ਇਹ ਸਾਡਾ ਇੰਸਟਾਗ੍ਰਾਮ ਦੇਖ ਕੇ ਹੀ ਲੋਕ ਆਉਂਦੇ ਆ। ਭਾਜੀ, ਜਿਹੜਾ ਬੰਦਾ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਆਊਗਾ, ਉਹ ਪਹਿਲੇ ਪੰਜ ਲੱਕੀ ਕਸਟਮਰਾਂ ਨੂੰ ਅਸੀਂ ਅਲਮੀਰਾ ਫ੍ਰੀ ਆਫ ਕਾਸਟ ਦਵਾਂਗੇ।
ਸਰ, ਇਹ ਕਾਪੀਆਂ ਕਾਹਦੇ ਲਈ ਰੱਖੀਆਂ ਹੋਈਆਂ ਤੁਸੀਂ?
ਜਿੱਦਾਂ ਤੁਹਾਨੂੰ ਦੱਸਿਆ ਕਿ ਅਸੀਂ ਖੁਦ ਇੱਥੇ ਬਣਾਉਂਦੇ ਹਾਂ, ਸਾਡੇ ਕੋਲ ਸੱਤਰ ਤੋਂ ਅੱਸੀ ਕਲਰਾਂ ਦੀ ਆਪਸ਼ਨਸ ਹੈ।
ਸਰ, ਇਹ ਸੋਫੇ ਦੀ ਵਾਰੰਟੀ ਵਗੈਰਾ?
ਹਾਂਜੀ ਮੈਮ, ਬਿਲਕੁਲ, ਅਸੀਂ ਤੁਹਾਨੂੰ ਪੰਜ ਸਾਲ ਦੀ ਵਾਰੰਟੀ ਦੇਵਾਂਗੇ ਪੂਰੇ ਦੇ ਪੂਰੇ ਸੋਫੇ ਦੇ।
ਪੈਸੇ ਹੈ ਨਹੀਂਗੇ, ਇੰਨੇ ਸੋਹਣੇ ਸੋਹਣੇ ਸੋਫੇ ਕਿੱਥੋਂ ਦੇਣੇ ਪੈਸੇ?
ਤੁਹਾਡੇ ਕੋਲ ਅਸੀਂ ਪੈਸਾ ਲੈਣਾ ਹੀ ਨਹੀਂ, ਇਦਾਂ ਹੀ ਸੋਫਾ ਦੇ ਦੇਣਾ। ਤੁਹਾਡੇ ਕੋਲ ਦੋ ਸੌ ਰੁਪਏ ਹੈਗਾ ਜੇਬ 'ਚ?
ਦੋ ਸੌ ਰੁਪਏ 'ਚ ਅੱਜ ਕੱਲ੍ਹ ਕੀ ਆਂਦਾ ਸਰ?
ਤੁਸੀਂ ਖਾਲੀ ਦੋ ਸੌ ਦੇਣਾ, ਨਾਲ ਇੱਕ ਆਧਾਰ ਕਾਰਡ ਦੇਣਾ, ਨਾਲ ਇੱਕ ਮੈਨੂੰ ਆਪਣਾ ਜਿਹੜਾ ਬੈਂਕ ਦਾ ਖਾਤਾ ਨੰਬਰ ਦੇਣਾ। ਅਸੀਂ ਤੁਹਾਨੂੰ ਬਜਾਜ ਦੇ ਥਰੂ, I D F C ਦੇ ਥਰੂ, H D F C through, ਤਿੰਨੋਂ ਕੰਪਨੀਆਂ ਦੇ ਥਰੂ ਕਿੱਥੋਂ ਵੀ ਅਸੀਂ ਤੁਹਾਨੂੰ ਅਸੀਂ ਫਾਈਨੈਂਸ ਕਰਾ ਕੇ ਦੇ ਦਾਂਗੇ। ਇੱਕ ਜਿਹੜੀ ਹੈ one of the best company the washing machine ਤੁਹਾਨੂੰ ਫ੍ਰੀ ਆਫ ਕਾਸਟ ਦੇਵਾਂਗੇ।
ਸਰ, ਇਹ ਆਫਰ ਸਿਰਫ ਸਾਡੇ ਲਈ ਹੈ ਕਿ ਸਾਰਿਆਂ ਲਈ ਹੈ?
ਨਹੀਂ ਮੈਮ, ਸਾਡੇ ਲਈ ਸਾਰੇ ਕਸਟਮਰ ਇਕੁਅਲ ਹੈਗੇ ਆ, ਸਕੀਮ ਸਾਰਿਆਂ ਦੇ ਲਈ ਹੈਗੀ ਹੈ। ਇੱਕ ਅਗਸਤ ਤੋਂ ਲੈ ਕੇ ਦਸ ਅਗਸਤ ਤੱਕ ਜਿਹੜਾ ਕਸਟਮਰ ਸਾਡੇ ਕੋਲੋਂ ਸੋਫਾ ਲੈਣ ਆਏਗਾ ਐਲ ਸ਼ੇਪ ਵਾਲਾ, ਅਸੀਂ ਉਹਨੂੰ ਇਹ ਸਕੀਮ ਦਵਾਂਗੇ, ਉਹਨੂੰ ਅਸੀਂ washing machine free of cost ਦਵਾਂਗੇ। ਮੈਮ, ਸਾਡਾ ਸ਼ੋਰੂਮ ਹੈਗਾ ਜੀ ਰਾਮਾ ਮੰਡੀ, ਜਸਵੰਤ ਫਰਨੀਚਰ, ਸਾਹਮਣੇ ਸਾਡੇ ਜਿਹੜਾ ਹੈਗਾ ਚਰਚ ਹੈਗੀ ਹੈ ਤੇ ਰਵਿਦਾਸ ਜੀ ਦਾ ਗੁਰਦੁਆਰਾ ਹੈਗਾ। ਮੋਬਾਈਲ ਨੰਬਰ ਹੈਗਾ ਜੀ ਸਾਡਾ ਅੱਠ ਇੱਕ ਚਾਰ ਛੇ ਸੱਤ ਜ਼ੀਰੋ ਛੇ ਪੰਜ ਤਿੰਨ ਪੰਜ।